ਇਹਨਾਂ ਨੇ ਥਾਂ ਲਾਉਣ ਵਾਲਾ। ਮੈਂ ਤਾਂ ਅੱਜ ਐਂ ਬੜੁੱਕੇ ਮਾਰਦੀ ਹੈ ਵੀ ਕਿਹੜਾ ਥਾਂ ਦਾ ਜਕਾਰਾ ਹੋਵੇ ਹੁਣ ਹੀ ਪਾ ਦਿਆਂ ਗੁਰਦਾਰਾ। ਮੈਂ ਤਾਂ ਕੱਛਾਂ ਵੀ ਦੀਆਂ ਨਿਕਲ ਨਿਕਲ ਦੇਖ ਰਹੇ ਵੀ ਕਹਿੰਦਾ ਕੋਈ ਤੁਹਾਨੂੰ ਕਿ ਨਹੀਂ ਐ ਦੇਖਦੀ ਹੈ। ਤੋ ਗੁਰੂ ਰੂਪ ਸਾਧ ਸੰਗਤ ਜੀ, ਗੁਰਦੇਵ ਪਾਤਸ਼ਾਹ ਨੇ ਜਿਹਦੇ ਤੇ ਕਿਰਪਾ ਕਰ ਦੇਣੀ ਨੇ, ਇਸ ਦਾਤੇ ਨੇ, ਦਸਾਂ ਗੁਰੂਆਂ ਦੀ ਜੋਤ ਨੇ, ਭਾਵੇਂ ਹਜ਼ਾਰਾਂ ਬੰਦਾ ਬੈਠਾ ਰਹੇ, ਪਰ ਦੂਰ ਤੱਕ ਬੈਠਾ ਰਹੇ, ਬੈਠਾ ਰਹੇ, ਜਿਹਦੀ ਕਾਗਜ਼ ਤੇ ਮੋਹਰ ਲੱਗਣੀ ਆ ਨਾ, ਉਹਨੂੰ ਇਹ ਮਾਣ ਮਿਲਣਾ। ਛੋਟਾ ਮਾਣ ਹੋਵੇ ਤਾਂ ਸਾਰਿਆਂ ਨੂੰ ਮਿਲ ਜਾਵੇ। ਇਹ ਤਾਂ ਹਜ਼ਾਰਾਂ ਵਰਸ ਤੱਕ ਅਸੀਂ ਆਪਣੇ ਪੁੱਤਾਂ ਨੂੰ, ਪੋਤਿਆਂ ਨੂੰ ਭਾਵੇਂ 100-100 ਕਿੱਲਾ ਜ਼ਮੀਨ ਦਾ ਖਰੀਦ ਕੇ ਦੇ ਦੋ ਤੇ ਬਾਪੂ ਜੀ ਕਹਿ ਦੇਣਗੇ, ਦਾਦਾ ਜੀ ਕਹਿ ਦੇਣਗੇ, ਉਦੋਂ ਪੜ ਪੈ ਗਿਆ ਪੜਦਾਦਾ ਜੀ, ਚਲੋ ਗਾਹਾਂ ਕਿਸੇ ਨੇ ਪੁੱਛਣਾ ਹੀ ਨਹੀਂ ਹੈਗਾ। ਇਹੀ ਜਗ੍ਹਾ ਜਿਹੜੀ ਬਾਪੂ ਨੂੰ ਦੇ ਦਾਂਗੇ, ਜਿਹੜੀ ਰਹਿੰਦੀ ਦੁਨੀਆ ਤੱਕ ਚਮਕੇਗੀ। ਇਹ ਫਲਾਨਾ ਸੌ ਅੱਜ ਤਰਨਤਾਰਨ ਸਾਹਿਬ ਵਾਲੇ ਜ਼ਮੀਨ ਦਿੱਤੀ, ਹੁਣ ਤੱਕ ਚਮਕ ਰਹੀ ਹੈ। ਆਲਮਗੀਰ ਜ਼ਮੀਨ ਦਿੱਤੀ, ਹੁਣ ਤੱਕ ਚਮਕ ਰਹੀ ਹੈ। ਸਤਿਗੁਰੂ ਨੂੰ ਘੋੜਾ ਦਿੱਤਾ, ਹੁਣ ਤੱਕ ਇਤਿਹਾਸ ਪੜ੍ਹਦੇ ਹਾਂ ਅਸੀਂ। ਇਹ ਤਾਂ ਜੀਵਨ ਸਾਥੀਆਂ ਲਿਖਣ ਵਾਲੇ ਨਾਲ ਹੀ ਹੁੰਦੇ ਹਨ। ਇਹੀ ਚੀਜ਼ ਚਮਕਣੀ ਹੈ। ਭਾਵੇਂ ਤੁਸੀਂ 100-100 ਕਿੱਲਾ ਹੋਰ ਲੈ ਲਓ, ਕੁੱਡੇ ਕੁੱਡੇ ਮਰਜ਼ੀ ਕੋਠੀਆਂ ਦੇਵੇ ਦਾਤਾ ਹੋਰ, ਪਰ ਇਹੀ ਮਹੱਲ ਚਮਕੇਗਾ ਰਹਿੰਦੀ ਦੁਨੀਆ ਤੱਕ। ਜਿਹੜਾ ਇਨਸਾਨ ਅੱਜ ਅਸੀਂ ਮੁੱਲ ਲੈ ਕੇ ਦੇਣ ਨੂੰ ਵੀ ਤਿਆਰ ਹਾਂ, ਕਿਸੇ ਨੇ ਮੁੱਲ ਲੈਣਾ ਮੁੱਲ ਵੀ ਮੰਗ, ਕਿਸੇ ਭਾਅ ਲਾ ਲਓ ਜ਼ਮੀਨ, ਮੁੱਲ ਲੈਣ ਨੂੰ ਵੀ ਤਿਆਰ ਹਾਂ, ਦੇ ਦਾਂਗੇ, ਕੋਈ ਪਰਵਾਹ ਨਹੀਂ, ਕਿੱਲੇ ਦੇ ਪੈਸੇ ਦੇ ਦਾਂਗੇ, ਪਰ ਅੱਜ ਕੰਮ ਕਰਨਾ ਜ਼ਰੂਰ। ਸਾਰੀਆਂ ਸੰਗਤਾਂ ਪੜ੍ਹੋ ਪਿਆਰ ਨਾਲ। ਹਾਂਜੀ। ਸੱਜਣਾ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਸਾਈਆਂ ਹੋ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਹੋ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਤੂੰ ਹੈ ਕਲਗੀਆਂ ਵਾਲਾ, ਕਹਿੰਦੇ ਹਿੰਦ ਰਖਵਾਲਾ।
ਕਲਗੀਆਂ ਵਾਲਾ ਕਹਿੰਦੇ ਹਿੰਦ ਰਖਵਾਲਾ।
ਤੇਰੀ ਫੇਰਾਂ ਮੈਂ ਮਾਲਾ, ਤੇਰਾ ਖਾਲਸਾ ਨਪੋਲ ਮੇਰੇ ਸਾਈਆਂ, ਸਾਈਆਂ ਓਏ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਤੂੰ ਹੈ ਕਲਗੀਆਂ ਵਾਲਾ, ਕਹਿੰਦੇ ਹਿੰਦ ਰਖਵਾਲਾ।
ਕਲਗੀਆਂ ਵਾਲਾ ਕਹਿੰਦੇ ਹਿੰਦਾ ਰਖਵਾਲਾ।
ਤੇਰੀ ਫੇਰਾਂ ਮੈਂ ਮਾਲਾ, ਤੇਰੇ ਮਿੱਠੜੇ ਜੇ ਬੋਲ ਮੇਰੇ ਸਾਈਆਂ, ਸਾਈਆਂ ਉਹ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ, ਸਾਈਆਂ ਰੱਖੀ ਚਰਨਾਂ ਦੇ ਕੋਲ ਮੇਰੇ ਸਾਈਆਂ।
ਵਾਹ ਭਾਈ। ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀ। ਸੋਹਣੇ ਸੋਹਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖੀ। ਭਾਈ ਬਹਿਲੋ ਜੀ ਨੇ ਬੇਨਤੀ ਕੀਤੀ, ਦਾਤਾ ਜੀ ਕੁਝ ਨਹੀਂ ਮੰਗਦਾ, ਇੱਕੋ ਹੀ ਦਾਤ ਹੈ ਸੱਚੇ ਪਾਤਸ਼ਾਹ, ਸੋਹਣੇ ਚਰਨ ਕਮਲਾਂ ਦੀ ਪ੍ਰੀਤ ਬਖਸ਼ਿਸ਼ ਕਰੀ, ਤੇਰੇ ਦਰ ਨਾਲੋਂ ਮੇਰਾ ਮਨ ਟੁੱਟੇ ਨਾ, ਪ੍ਰੀਤੀ ਪੱਕੀ ਰੱਖੀ ਦਾਤਾ ਜੀ, ਕੱਚਿਆਂ ਚ ਨਾ ਲਾ ਦੀ ਕਿਤੇ, ਜੇ ਇੱਟਾਂ ਪੱਕੀਆਂ ਨੇ ਮੇਰੀ ਪ੍ਰੀਤੀ ਪੱਕੀ ਕਰ ਲਈ। ਹੁਣ ਜੋ ਮੰਗੈ ਠਾਕਰ ਆਪਣੇ ਸੋਇ ਸੋਇ ਦੇਵੇ। ਬਹਿਲੋ ਤੈਨੂੰ ਕਦੇ ਵੀ ਅਸੀਂ ਮਨ ਤੱਕ ਕੀ ਭੁਲਾਉਣਾ, ਤੂੰ ਰਹਿੰਦੀ ਦੁਨੀਆ ਤੱਕ ਚਮਕਦਾ ਰਹੇਗਾ, ਤੈਨੂੰ ਭੁਲਾਉਣਾ ਕੀ ਨੇ।
ਬੋਲੇ ਸੋਨਾਰ ਸਤਿ ਸ੍ਰੀ ਅਕਾਲ।
ਗੁਰਦੇਵ ਪੰਚਮ ਪਾਤਸ਼ਾਹ ਵਖਤ ਦਾ ਸੇਵਕ ਅੱਜ ਸਾਹਿਬ ਦਰਬਾਰ ਅੰਦਰ ਯਾਦ ਕਰੀਂਦਾ। ਦਾਨੀ ਪੁਰਸ਼ ਦੀ ਲਕੀਰ ਨੂੰ ਮੇਟ ਨਹੀਂ ਸਕਦਾ ਕੋਈ। ਤੋ ਗੁਰੂ ਰੂਪ ਸਾਧ ਸੰਗਤ ਜੀ, ਦਾਨ ਮਹਿੰਡਾ ਤਲੀ ਖਾਕ, ਦਾਨੀ ਪੁਰਸ਼ਾਂ ਦੀ ਬਹਿਲੋ ਜੇ ਖਾਕ ਮਿਲ ਜਾਵੇ ਨਾ, ਜੇ ਮਿਲੇ ਤਾਂ ਮਸਤਕ ਲਾਈਏ। ਪਰ ਜੇ ਤੁਹਾਡੇ ਵਰਗੇ ਪੁਰਸ਼ਾਂ ਦੀ ਦਾਤ ਮਿਲੇ, ਦਾਨੀ ਪੁਰਸ਼ ਦੀ ਦਾਤ ਦੀ ਮਹੱਤਤਾ ਦੱਸੀ ਹੈ ਮਹਾਰਾਜ ਨੇ। ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ, ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਐ, ਫਲ ਤੇ ਬੇਹੋ ਪਾਈਐ ਜੇ ਵੇਹੀ ਕਾਰ ਕਵਾਈਐ, ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਦਾਨੀ ਪੁਰਸ਼ ਦੀ ਵੀ ਜੇ ਕਰਮ ਚੰਗੇ ਹੋਣ ਤਾਂ ਧੂੜੀ ਮਿਲਦੀ ਹੈ ਉਹਦੀ। ਦਰਸ਼ਨ ਤੱਕ ਬਹੁਤ ਵੱਡਾ ਹੈ। ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ, ਮਤ ਥੋੜੀ ਸੇਵ ਗਵਾਈਐ। ਮਾਨਸ ਤੇ ਹੀ ਲੈ ਕੇ ਸੇਵਾ ਕਰਕੇ ਗਮਾ ਲਈ ਤੈਂ। ਕਈ ਤਾਂ ਇਹੋ ਜਿਹੇ ਹੁੰਦੇ ਨੇ, ਬਾਬਾ ਜੀ ਖਬਰ ਨਹੀਂ ਕਦ ਕੁ ਹਟਣਾ, ਕੰਮ ਜਾਤੀਗਾ, ਦਵਾਈ ਜੀ ਲੈਣੀ ਸੀ ਸੰਤਾਂ ਤੋਂ। ਉਹ ਤਾਂ ਕਹਿੰਦੇ ਕੀਰਤਨ ਬੰਦ ਕਰੇ ਜਾਈਏ ਅਸੀਂ। ਇਹ ਕਿਤੇ ਬੰਦ ਕਰਨ ਵਾਲੀਆਂ ਚੀਜ਼ਾਂ ਨਹੀਂ ਆ। ਇਸ ਵਾਰ ਤਾਂ ਦਾਰੂ ਪੀਣ ਵਾਲਾ ਦਾਰੂ ਪੀਣੀ ਬੰਦ ਕਰਦਾ ਵਾ, ਕੀਰਤਨ ਕਿਵੇਂ ਬੰਦ ਕਰ ਦਈਏ? ਇਹ ਸ਼ੁਰੂ ਕਰ ਦਿੰਦੇ ਨੇ ਸਗੋਂ ਇਸ ਵਾਰ ਤੋਂ। ਉਹਨਾਂ ਦਾ ਤਾਂ ਹੁਣ ਦਿਨ ਚੜ੍ਹਿਆਗਾ। ਚੜ੍ਹਦਾ ਸੂਰਜ ਵੇਖ ਕੇ ਉੱਲੂ ਘਬਰਾਵੇ, ਦਿਨ ਢਲਦੇ ਨੂੰ ਦੇਖ ਕੇ ਮਨਮੁਖ ਗੱਡ ਗੱਡ ਪੇਗ ਲਾਵੇ। ਇਹਨਾਂ ਦੇ ਭਾਅ ਤਾਂ ਹੁਣ ਸੂਰਜ ਚੜ੍ਹਦਾ ਹੁੰਦਾ, ਚਾਹੇ ਗਲਤੀ ਮੰਨ ਲਿਓ, ਪਰ ਮੈਨੂੰ ਕਿਹੜਾ ਵੋਟ ਨਹੀਂ ਪਾਵਾਂਗੇ, ਆਪਾਂ ਤਾਂ ਬਿੱਲੇ ਦੀ ਪੂੰਛ ਵਰਗੇ ਆਂਗੇ। ਸੱਚੀ ਕਹਿਣਾ ਤੋਂ ਤਾਂ ਹਟਦੇ ਨਹੀਂ। ਉੱਲੂ ਦੀਆਂ ਅੱਖਾਂ ਤੇ ਸੂਰਜ ਚੜ੍ਹਦੇ ਨਾਲ ਖੁੱਲਦੀਆਂ ਨੇਗੀਆਂ। ਇੱਕ ਦੋ ਪ੍ਰਕਾਰ ਦਾ ਹੋਰ ਉੱਲੂ ਆ ਜੋ ਹੁਣ ਖੁੱਲਣਗੀਆਂ 2 ਵਜੇ, ਹੁਣ ਖੁੱਲੀਆਂ ਫਿਰ ਰਾਤ ਤੱਕ ਮਸੇ ਮਿਟਣਗੀਆਂ। ਜੇ ਨੀਂਦ ਆ ਜੇ ਕੁਦਰਤ ਤੋਂ ਮਿਟ ਜਾਣ, ਨਹੀਂ ਨਹੀਂ ਮਿਟਦੀਆਂ। ਜਾਂ ਕੋਈ ਪੁੜਪੁੜੀ ਚ ਖੁੰਡਾ ਮਾਰੇ ਫੇਰ ਮਿਟ ਜਾਂਦੀਆਂ ਨੇਗੀਆਂ, ਫਿਰ ਜਮੇ ਮਿਟ ਜਾਂਦੀਆਂ ਨੇਗੀਆਂ ਜੇ ਬਰਾਬਰ ਦਾ ਟੱਕਰ ਜੇ ਮੂਹਰੋਂ ਕੋਈ।
ਜਮਾਂ ਹੀ ਮਿਟ ਜਾਂਦੀਆਂ।
ਤੋ ਗੁਰੂ ਰੂਪ ਸਾਧ ਸੰਗਤ ਜੀ, ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ।
ਨਾਮ ਕੀ ਵੇਲਾ ਪੈ ਪੈ
ਉਧਰਲੇ ਪਾਸੇ ਨੂੰ ਬੜੇ ਭੱਜਦੇ ਆ। ਆ ਥੋੜੇ ਦਿਨ ਹੋਏ ਮੈਨੂੰ ਇੱਕ ਸੰਗਤ ਆਈ, ਕਹਿੰਦੇ ਬਾਬਾ ਜੀ ਦੀਵਾਨ ਦੇ ਕਿੰਨੇ ਪੈਸੇ ਲਵੋਗੇ? ਮੈਂ ਕਿਹਾ ਮੈਨੂੰ ਪੁੱਛਦੇ ਹੋ? ਕਹਿੰਦੇ ਹਾਂ। ਮੈਂ ਕਿਹਾ 51,000 ਰੁਪਇਆ ਲਵਾਂਗੇ। ਕਹਿੰਦੇ ਸਾਧਾਂ ਨੂੰ ਉਦੋਂ ਲੋੜਾ ਆ ਗਿਆ। ਮੈਂ ਕਿਹਾ ਕਿਉਂ ਬਈ? ਕਹਿੰਦੇ 51,000। ਮੈਂ ਕਿਹਾ ਤੁਸੀਂ ਭੂਆ ਲਾ ਦੀ ਤੁਹਾਨੂੰ ਪਰਸੋਂ 40,000 ਦੇ ਗੱਟੇ ਗਾਉਣ ਵਾਲੀ ਨੂੰ। ਸਾਡੇ ਫੁੱਟ ਫੁੱਟ ਦਾੜ੍ਹੀ ਲੰਮੀ ਤੇ ਅਸੀਂ ਉਹਦੇ ਨੂੰ ਕੀਮਤ ਘਟਾ ਦਈਏ ਆਪਦੀ। ਜੱਬਲ ਕਿੱਥੇ ਇਕੱਠੇ ਹੋ ਕੇ ਜਾਓ ਅੱਜ ਉੱਥੋਂ ਆ ਜਾਂਗੇ, ਮੁਫਤ ਆ ਜਾਂਗੇ। ਰਾਮ ਰਾਮ ਜਪਣਾ ਪਰਾਇਆ ਮੱਲ ਆਪਣਾ, ਗਾਉਣ ਵਾਲੀ ਨੂੰ ਕੀਮਤ ਘਟਾ ਦਈਏ ਅਸੀਂ। ਓ ਵਾਹ ਓਏ ਤੁਹਾਡੇ।
ਤਾਂ ਗੁਰੂ ਰੂਪ ਸਾਧ ਸੰਗਤ ਜੀ, ਜਦ ਤੱਕ ਗਾਉਣ ਵਾਲੀ ਲਿਆਉਣੀ ਹੋਵੇ ਨਾ ਤੁਸੀਂ, ਫਿਰ ਤਾਂ 50,000 ਤੱਕ ਪਹੁੰਚ ਜਾਂਦੇ ਆ। ਤੇ ਫੇਰ ਕਿਤੇ ਦਾਰੂ ਪੀ ਕੇ ਚੜ੍ਹ ਜਾਏ ਘੁੰਗਣੀ ਜ਼ਿਆਦੇ, ਚੱਕ ਕੇ ਮੰਜਾ ਟਿੱਬਾ ਸਾਹਿਬ ਮੇਰੇ ਕੋਲ ਲੈ ਜਾਂਦੀਆਂ ਨੇ। ਬਾਬਾ ਅੱਜ 8 ਦਿਨ ਹੋਏ ਨੇ ਵਿਆਹ ਹੋਏ ਨੂੰ, ਪਤਾ ਨਹੀਂ ਕੀ ਹੋ ਗਿਆ, ਖੱਪ ਕੇ ਨਾ ਰੁੱਧ ਨੂੰ ਰੌਣਕ ਹੋ ਗਈ। ਇਹ ਤਾਂ ਮੰਜੇ ਦੇ ਨਾਲ ਹੀ ਜੁੜ ਗਿਆ, ਉੱਠੇ ਹੀ ਨਹੀਂ ਜਾਂਦਾ। ਨਾ ਕਿਹਾ ਕਰੋ ਲਾੜਿਆ ਜੁੜ ਜਾ ਮੰਜੇ ਦੇ ਨਾਲ, ਮੰਜਾ ਤੇਰਾ ਪੇ ਲੱਗਦਾ, ਨਾ ਕਿਹਾ ਕਰੋ ਇਹ ਗੱਲਾਂ। ਫਿਰ ਹੁਣ ਸਾਧ ਕੋਲੋਂ ਚੱਕੀਆਂ ਨਾ, ਭੂਆ ਕੋਲੋਂ ਜਾਓ ਜਿਹਨੂੰ 50,000 ਦਿੱਤਾ ਹੈ, ਉੱਥੇ ਨੂੰ ਜਾਓ, ਸਾਧ ਦੀ ਜਾਨ ਨੂੰ ਵੱਢ ਵੱਢ ਖਾਂਦੇ ਹੋ। ਜਾ ਜਾਓ ਠੇਕੇਦਾਰ ਕੋਲ ਜਿੱਥੋਂ ਬੋਰੀਆਂ ਚੱਕ ਚੱਕ ਲੈ ਬੋਤਲਾਂ ਦੀਆਂ, ਜਾ ਜਾਓ ਬੱਕਰੇ ਖਰੀਦਣੇ ਜਿਹਨੂੰ ਪੈਸੇ ਬੋਕਾਂ ਦੇ ਦਿੱਤੇ ਨੇਗੇ। ਬਾਬਾ ਕਰਦੇ ਕਿਰਪਾ ਵੀ ਤੇਰੇ ਬਾਪ ਦਾ ਬਾਬਾ ਬੰਨਿਆ ਹੋਇਆ ਹੈਗਾ, ਐਡਾ ਬਾਬਾ ਉੱਲੂ ਹੈਗਾ। ਦੇਖ ਕਿੰਨੀਆਂ ਗੱਲਾਂ ਕਰਦੇ ਦੁਨੀਆ। ਤੋ ਗੁਰੂ ਰੂਪ ਸਾਧ ਸੰਗਤ ਜੀ, ਇਹੋ ਜਿਹੇ ਕਮਲੇ ਨਹੀਂ ਹੁੰਦੇ। ਜਾਂ ਜਾਂਦੇ ਟੂਣਾ ਮਾਣਾ ਕਰਕੇ ਅਸੀਂ ਮੋੜ ਦੇਣਾ ਵੀ ਜਾ ਜਿਹਾ ਜਾ ਬੂਥਾ ਜਾ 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 ਜਾ। ਸੁਣੀਏ ਘਰ ਕਾ ਪਹੁਣਾ ਜਿਉ ਆਵੇ ਤੋ ਜਾਏ।
ਕਿਉਂ ਜਾਏ
ਰੱਬ ਨੀ ਕਿਸੇ ਨੂੰ ਕੁਛ ਕਹਿੰਦਾ, ਸਾਡੇ ਔਗਣ ਵੈਰੀ ਨੇ। ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ।
ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ।
ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਉਹ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਹਾਂ ਐਵੇਂ ਰੱਬ ਨੀ, ਰੱਬ ਨੀ ਕਿਸੇ ਨੂੰ ਕੁਝ ਕਹਿੰਦਾ। ਵੈਰੀ ਤੇਰੇ ਐਬ ਬੰਦਿਆ ਸੱਜਣਾ, ਸੱਜਣਾ, ਵੈਰੀ ਤੇਰੇ ਐਬ ਬੰਦਿਆ, ਐਵੇਂ ਰੱਬ ਨੀ।
ਰੱਬ ਨੀ ਕਿਸੇ ਨੂੰ ਕੁਝ ਕਹਿੰਦਾ,
ਹਾਂ
ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਵੈਰੀ ਤੇਰੇ ਐਬ ਬੰਦਿਆ ਸੱਜਣਾ, ਸੱਜਣਾ, ਵੈਰੀ ਤੇਰੇ ਐਬ ਬੰਦਿਆ, ਐਵੇਂ ਰੱਬ ਨੀ।
ਰੱਬ ਨੀ ਕਿਸੇ ਨੂੰ ਕੁਝ ਕਹਿੰਦਾ, ਐਵੇਂ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ।
ਕਿਸੇ ਨੂੰ ਕੁਝ ਕਹਿੰਦਾ, ਵਾਹ ਰੱਬ ਨੀ ਕਿਸੇ ਨੂੰ ਕੁਝ ਕਹਿੰਦਾ।
ਰੱਬ ਕਿਸੇ ਨੂੰ ਕੁਝ ਨਹੀਂ ਕਹਿੰਦਾ। ਪਤਾ ਲੱਗਿਆ ਮੈਨੂੰ ਹੁਣੀ, ਕਹਿੰਦੇ ਇੱਕ ਗੁਰਮੁਖ ਬਾਬਾ ਜੀ ਇੱਕ ਕਿੱਲਾ ਜ਼ਮੀਨ ਦਾ ਗੁਰਦੁਆਰੇ ਵਾਸਤੇ ਦਿੰਦਾ ਹੈ, ਪਰ 2 ਲੱਖ ਰੁਪਇਆ ਕੀਮਤ, ਪਰ 2 ਲੱਖ ਦਾ ਇੱਕ 2,25,000 ਲੈ ਲੈ, 2.5 ਲੈ ਲੈ, ਪਰ ਦੂਜੀ ਚੋਂ ਦੇ। ਅਸੀਂ ਹੁਣੇ ਦਿੰਨੇ ਬਿਆਨਾ, ਜਿਹੜੀ ਤੇਰੇ ਨਾਂ ਰਜਿਸਟਰੀ ਇੰਤਕਾਲ ਹੈ ਉਹਦੇ ਚੋਂ ਦੇ, 2.5 ਲੱਖ ਲੈ ਲਾ, ਪਰਦੇਸ ਹੈ। ਦੂਜੀ ਉਹ ਅਸੀਂ ਜਿਹੜੀ ਤੇਰੇ ਨਾਂ ਹੈ ਨਹੀਂ ਉਹ ਕੋ ਲਈਏ ਸੀ, ਜਿਹੜੀ ਨਾਂ ਹੈ ਜ਼ਮੀਨ ਨਾ, ਤੂੰ 2 ਲੱਖ ਦੀ ਛੱਡ 2.5 ਲੱਖ ਲੈ ਲੈ, ਅਸੀਂ ਦੇ ਕਿੱਥੇ ਦਿੰਨਾ। ਗੁਰੂ ਰੂਪ ਸਾਧ ਜੀ ਇਹ ਜਿਹੇ ਕੱਚੇ ਗਾਹਕ ਵੀ ਨਹੀਂ ਹੈਗੇ। ਬਾਕੀ ਤੇਰੀ ਉਛਲ ਮੰਗ ਕੀ ਮੰਗਦਾ? ਸ਼ਹਿਨਸ਼ਾਹ ਦੇ ਦਰਬਾਰ ਦੀ ਗੋਦ 'ਚ ਬੈਠੇ ਕਰ ਕਰ ਪੂਰਾ ਜਿਹੜਾ ਕਰਨਾ ਤੂੰ, ਇਹੀ ਜਿਹੀ ਗੱਲ ਨਹੀਂ।
ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ।
ਤੈਨੂੰ ਉਛਲ ਹੈ ਕਿ ਜਿੰਨੇ ਮਰਜ਼ੀ ਮੰਗ ਲੈ, ਪਰ ਆਪ ਦਿਹਾੜੀ ਚੋਂ ਦੇ। ਜੇ ਕਿਸੇ ਕੋਲ ਹੋਰ ਉਹ ਕਰ ਲੋ ਗੱਲ, ਅੱਜ ਲੈਣ ਨੂੰ ਤਿਆਰ ਆ ਜ਼ਮੀਨ, ਕਿਸੇ ਭਾਅ ਦੇ ਦੋ, ਪਰ ਲੈਣੀ ਗੁਰਦੁਆਰੇ ਵਾਸਤੇ ਹੈਗੀ। ਤਾਂ ਗੁਰੂ ਰੂਪ ਸਾਧ ਜੀ ਭਾਂ ਨਗਰ ਦੇ ਪੈਸੇ ਜਿਹੜੇ ਥੋੜੇ ਇਕੱਠੇ ਹੋਏ ਨਾ, ਇਹ ਗੁਰਦੁਆਰੇ ਤੇ ਲਾ ਲਿਓ, ਭਾਵੇਂ ਬਾਪੂ ਕੋਲੋਂ ਲੈ ਕੇ ਦੇਊਂਗਾ। ਇਹੋ ਜਿਹਾ ਤੁਹਾਨੂੰ ਕਮਲਾ ਸਾਧ ਵੀ ਨਹੀਂ ਥਾਉਣਾ, ਇਹੋ ਜਿਹਾ ਮੈਨੂੰ ਨਗਰ ਵੀ ਨਹੀਂ ਥਾਉਣਾ। ਤੇ ਆਓ ਸਾਰੀਆਂ ਸੰਗਤਾਂ ਪਰ ਨੇ ਭਿਆਂ ਕਹਿ ਦੋ ਵੀ ਸਾਡੇ ਭਿਆਂ ਅੱਜ ਠੀਕ ਹੈ ਵੀ ਹਾਂ ਪਾਓ ਢੇਰੀ। ਤੇ ਵਿਆਹ ਨੂੰ ਐਵੇਂ ਨਹੀਂ ਲੈਣ ਜਾਣਾ ਬਾਬਾ ਜੀ ਦੁਕਾਨ ਤੇ, ਬਾਬਾ ਜੀ ਦੁਕਾਨ ਤੇ ਅੱਜ ਮੈਦਾਨ ਚ ਨਿਕਲੋ, ਇੱਧਰ ਕਿਹੜਾ ਨਿਕਲ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਹੋ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਹੋ ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਓ ਬਾਬਾ ਬਿਆ ਤੇਰੇ ਦਰ ਤੇ ਅਲਖ ਜਗਾਵਾਂ, ਪੱਲੂ ਗਲ ਦੇ ਵਿੱਚ ਮੈਂ ਪਾਵਾਂ, ਭੁੱਲਾਂ ਸਭੇ ਹੀ ਬਖਸ਼ਾਵਾਂ ਤੂੰ ਬਖਸ਼ਣਹਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਹੋ ਤੇਰੀ ਤਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਤੈਨੂੰ ਪਤਾ ਨਹੀਂ ਮੇਰੇ ਦਿਲ ਦਾ, ਸਾਹਿਬਾ ਕਿਉਂ ਨਹੀਂ ਮੈਨੂੰ ਮਿਲਦਾ, ਬੇੜਾ ਵਿੱਚ ਚਨਾਂ ਦੇ ਛਿਲਦਾ ਤੁਲਾ ਦੇ ਪਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਮੇਰੇ ਬੱਸ ਦਾ ਰੋਗ ਨਹੀਂ, ਗੇਅਰ ਚੋਂ ਨਿਕਲ ਗਿਆ ਇੰਜਣ, ਹੁਣ ਆਪੇ ਨਿਕਲ ਗਿਆ ਗੇਅਰ ਚੋਂ, ਮੈਂ ਕੀ ਕਰਾਂ ਹੁਣ। ਸਾਹਿਬਾ ਤੂੰ ਰੱਬੀ ਭਗਵਾਨ, ਕਹਿੰਦੇ ਹਨ ਗੁਜਰੀ ਦਾ ਕਾਨ, ਮੇਰੇ ਦਿਲ ਦੀਆਂ ਤੂੰ ਜਾਣ, ਦਿਲਾਂ ਨੂੰ ਫਿਰ ਇਹਨਾਂ ਨੇ ਵੀ ਨਹੀਂ ਜਾਣਨੀ ਹੈਗੀ। ਇਹ ਨਹੀਂ ਮੇਰੇ ਦਿਲ ਦੀ ਦਲੀਲ ਨੂੰ ਜਾਣੇ, ਤੂੰ ਹੀ ਜਾਣੇਗਾ ਵੀ ਮੈਂ ਕੀ ਮੰਗਦਾ ਦਾਤਾ ਤੇਰੇ ਕੋਲ, ਤੈਨੂੰ ਪਤਾ ਹੈਗਾ। ਇਹਨਾਂ ਨੇ ਕੀ ਜਾਣਨਾ ਹੈਗਾ, ਇਹ ਤਾਂ ਠੇਕੇ 'ਚ ਭੱਜਣ ਵਾਲੇ ਨੇ ਸਾਰੇ। ਸਾਹਿਬਾ ਤੂੰ ਰੱਬੀ ਭਗਵਾਨ, ਕਹਿੰਦੇ ਹਨ ਗੁਜਰੀ ਦਾ ਕਾਨ, ਮੇਰੇ ਦਿਲ ਦੀਆਂ ਤੂੰ ਜਾਣ, ਦਿਲਾਂ ਦਾ ਦਿਲਦਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਹੈਂ ਮੇਰੇ ਤਾਂ ਜਾਨ ਕੱਢ ਲਈ। ਤੇਰੇ ਦਰ ਤੇ ਅਲਖ ਜਗਾਵਾਂ, ਪੱਲੂ ਗਲ ਦੇ ਵਿੱਚ ਮੈਂ ਪਾਵਾਂ, ਭੁੱਲਾਂ ਸਭੇ ਹੀ ਬਖਸ਼ਾਂ ਮਤ ਬਖਸ਼ਣ ਹਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਸੁਪਨੇ ਵਿੱਚ ਪ੍ਰੀਤੀ ਪਾ ਕੇ ਤੁਰ ਗਿਆ ਆਪਣਾ ਆਪ ਛੁਪਾ ਕੇ, ਫਿਰ ਕਦੋਂ ਮਿਲੇਗਾ ਆ ਕੇ ਦਿਲਾਂ ਦਾ ਦਿਲਦਾਰ ਸੱਜਣਾ।
ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਹਰ ਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ।
ਹਾਂ ਖੁਸ਼ ਰਹੋ। ਹੈ ਰੌਣਕ ਦੋ ਘੜੀਆਂ ਜਾਂ ਵਿਛੜ ਭਰਾਵੋ ਮੇਲਾ, ਹੈ ਰੌਣਕ ਦੋ ਘੜੀਆਂ ਜਾਂ ਵਿਛੜ ਭਰਾਵੋ ਮੇਲਾ।
ਘੜੀਆਂ ਜਾਣਾ ਵਿਛੜ ਪਰਾਵੋ ਜਾਣਾ ਵਿਛੜ ਪਰਾਵੋ ਮੇਲਾ।
ਸੋਨੇ ਦੇ ਮੰਦਰਾਂ ਦਾ, ਸੋਨੇ ਦੇ ਮੰਦਰਾਂ ਦਾ ਨਗਰ ਮਾਣ ਮੂਰਖਾ ਰੌਣਾ।
ਮੰਦਰਾਂ ਦਾ ਨਾ ਕਰ ਮਾਣ ਮੂਰਖਾ ਰੌਣਾ।
ਕੰਮ ਵਿਕਦੇ ਪਸ਼ੂਆਂ ਦੇ, ਤੇਰਾ ਕੰਮ ਨਹੀਂ ਕੰਮ ਆਉਣਾ।
ਪਸ਼ੂਆਂ ਦੇ ਤੇਰਾ ਕੰਮ ਨਹੀਂ ਕੰਮ ਆਉਣਾ।
ਫੜ ਕੇ ਤੇ ਗਿੱਚੀ ਤੋਂ ਕੱਢਣਾ ਕਾਲ ਬਲੀ ਨੇ ਡੇਲਾ।
ਕਰੀਆਂ ਜਾਣਾ ਵਿਛੜ ਪਰਾਵੋ ਮੇਲਾ।
ਹਾਂ,
ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਸਾਹ ਕੱਟਣ 1024, ਸਾਹ ਕੱਟਣ ਹੋਏ, ਸਾਹ ਕੱਟਣ, ਸਾਹ ਕੱਟਣ 1024, ਖੱਟ ਲੈ ਰਾਮ ਨਾਮ ਦੀਆਂ ਖੱਟੀਆਂ।
ਚੌਵੀ ਕੱਟ ਲੈ ਰਾਮ ਨਾਮ ਦੀਆਂ ਖੱਟੀਆਂ।
ਬਿਨ ਰੂਪ ਨਜ਼ਾਰੇ ਤੋਂ, ਹੋ ਰੂਪ ਨਜ਼ਾਰੇ ਤੋਂ ਸੁੰਨੀਆਂ ਪਈਆਂ ਰਹਿਣਗੀਆਂ ਹੱਟੀਆਂ।
ਨਜ਼ਾਰੇ ਤੋਂ ਸੁੰਨੀਆਂ ਪਈਆਂ ਰਹਿਣਗੀਆਂ ਹੱਟੀਆਂ।
ਸਰਸੋਂ ਦੇ ਫੁੱਲਾਂ ਤੇ ਪੈ ਜੂ ਮੌਤ ਮੌਸਮੀ ਤੇਲਾ।
ਕਦੋਂ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ। ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਵਾਰੀ ਸਿਰ ਤੁਰ ਜਾਣਾ ਇੱਥੇ ਹਾੜੀ ਤੇ ਕੋਈ ਸੌਣੀ।
ਸਿਰ ਤੁਰ ਜਾਣਾ ਇੱਥੋਂ ਹਾੜੀ ਤੇ ਕੋਈ ਸੌਣੀ।
ਕਰ ਸ਼ਾਲਾਂ ਪੇਕਿਆਂ ਦੇ ਆ ਗਈ ਜਿੰਦੜੀ ਹੀਰ ਪਰਾਉਣੀ।
ਸ਼ਾਲਾਂ ਪੇਕਿਆਂ ਦੇ ਆ ਗਈ ਜਿੰਦੜੀ ਹੀਰ ਪਰਾਉਣੀ।
ਮੱਖਣਾ ਦਾ ਬਲਿਆ ਹੋਏ, ਮੱਖਣਾ ਦਾ ਬਲਿਆ ਓਏ, ਰਾਂਝਾ ਤੁਰ ਜਾਣਾ ਅਲਵੇਲਾ।
ਕਦੋਂ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਹਾਂ,
ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਹੈ ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ। ਹੈ ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਘੜੀਆਂ ਜਾਣਾ ਵਿਛੜ ਪਰਾਵੋ ਮੇਲਾ। ਰੌਣਕ ਦੋ ਘੜੀਆਂ ਜਾਣਾ ਵਿਛੜ ਪਰਾਵੋ ਮੇਲਾ।
ਹਾਂ, ਸੰਗਤਾਂ ਗੱਜ ਕੇ ਆਖੋ ਸਤਨਾਮ ਸ੍ਰੀ।
ਵਾਹਿਗੁਰੂ ਜੀ।
ਜਿਹਾ ਵੇਖੇ ਤੇਹਾ ਵੇਖ। ਜਿੰਨੀ ਇੱਕ ਸਤਿਗੁਰੂ ਗਰੀਬ ਨਵਾਜ਼ ਦੇ ਚਰਨਾਂ ਦੀ ਕੋਈ ਪ੍ਰੀਤੀ ਕਰਦਾ, ਉਹ ਤੋਂ ਜ਼ਿਆਦਾ ਦਿੰਦਾ ਹੈ। ਅਸੀਂ ਮੇਰੇ ਦਾਤਾ ਜੀ ਦੇ ਪਿਆਰ ਨੂੰ ਨਾਲ ਹੀ ਰੱਖਦੇ। ਕਿਉਂ? ਗੁਰਦੁਆਰੇ ਵਿੱਚ ਜਾਏ, ਕਿਸੇ ਦੇ ਘਰ ਜਾ ਕੇ ਦੇਖੇ, ਬਾਬਾ ਜੀ ਕਾਕੇ ਦਾ ਵਿਆਹ ਕੀਤਾ, ਦੇਖੋ ਦਾਜ ਅੰਦਰ ਜਾ ਕੇ ਸੋਫੇ ਹੈ। ਜੇ ਮਹਾਰਾਜ ਦੀ ਮੰਜੀ ਦੇਖੀਏ ਇੰਨੀ ਗੁੰਦੀ ਹੈਗੀ, ਦਰਬਾਰ ਜਾ ਕੇ ਦੇਖੀਏ ਰੁਮਾਲਾ 1.5 ਮੀਟਰ ਦਾ, ਇਸੇ ਕਰਕੇ ਸਾਰਾ ਕੁਛ ਮੇਰੇ ਸ਼ਹਿਨਸ਼ਾਹ ਦਾ ਨਾਲ ਰੱਖਣਾ ਪੈਂਦਾ। ਬੈੱਡ ਵੀ ਨਾਲ ਰੱਖਦੇ ਆਪਦਾ, ਰੁਮਾਲੇ ਵੀ ਨਾਲ ਰੱਖਦੇ ਆ, ਛਤਰ ਵੀ ਨਾਲ ਰੱਖਦੇ ਨੇ। ਪਿੰਡਾਂ 'ਚ ਤਾਂ ਇਹੋ ਜਿਹੀ ਕੰਮ ਹੈ। ਸਾਰਾ ਕੁਛ ਕਰਕੇ ਕਤਰ ਕੇ ਸੀਂਡਲ ਜੇ ਮੁੰਡੇ ਦੀ ਸਕੂਟਰੀ ਮੰਗਣ ਨੂੰ ਮਿੰਟ ਲਾਉਂਦੇ ਨੇ। ਜੇ ਰੁਮਾਲਾ ਲੈਣਾ ਹੋਵੇ 1.5 ਮੀਟਰ ਦਾ, ਭਲਾ ਕੁੜਮਣੀ ਦਾ ਸੂਟ ਦੇ ਕੇ ਦੇਖੋ 1.5 ਮੀਟਰ ਜਾਂ ਫੌੜੇ ਨਾ ਪੈਣ, ਦੇਖ ਲਓ ਲੈ ਕੇ ਕਦੇ 9 ਮੀਟਰ ਦਾ ਲਾਗੀ ਸੰਗਾ ਕਰਨ। ਤੇ ਮੇਰੇ ਸਾਹਿਬ ਦੇ ਰੁਮਾਲੇ ਵਾਸਤੇ ਸੰਕੋਚ ਨਾ ਭੈਣੋ ਕਰਿਆ ਕਰੋ। ਇਹ ਤਾਂ 5 ਮੀਟਰ ਰਹਿ ਕੇ ਵਿਚਾਲੇ ਸਿਉਣ ਪਾ ਕੇ ਖੁੱਲਾ। ਜੇ ਕਿ ਤੁਸੀਂ ਦੂਜੇ ਦਾਜ ਦਿੰਦੇ ਹੋ, ਮੇਰੇ ਸਾਹਿਬ ਦਾ ਬੈੱਡ ਵੀ ਕਿਤੇ ਗੁਰਦੁਆਰੇ ਚ ਐਡਾ ਬੜਾ ਪਲੰਗ ਦਿਆ ਕਰੇ। ਸਤਿਗੁਰ ਸ਼ਹਿਨਸ਼ਾਹ ਦਰਬਾਰ ਅੰਦਰ ਜਾ ਕੇ ਮਨ ਖੁਸ਼ ਹੋ ਜਾਵੇ। ਜਿੰਨਾ ਮਹਾਰਾਜ ਨੂੰ ਚੰਗਾ ਸਮਝੋਗੇ, ਮਹਾਰਾਜ ਤਾਂ ਸਾਨੂੰ ਬਾਹਲਾ ਊਂ ਚੰਗਾ ਸਮਝ ਜਾਂਦੇ ਨੇ। ਤੇ ਹੁਣ ਸੰਗਤਾਂ ਕੋਲੋਂ ਖਿਮੇ ਦੇ ਜਾਚਕ ਹੋਵਾਂਗੇ ਤੇ ਇੱਕ ਚੀਜ਼ ਪੇਸ਼ ਕਰਕੇ ਵੀ ਅਸੀਂ ਸਾਡੀਆਂ ਤਿਆਰੀਆਂ ਕਿੱਧਰ ਨੂੰ ਨੇ। ਮੇਰੇ ਸਾਹਿਬ ਨੇ ਸਰਬੰਸ ਪਰਿਵਾਰ ਸਾਡੀ ਖਾਤਰ ਵਾਰ ਕੇ ਤੇ ਕੀ ਮੰਗੀ, ਸਾਨੂੰ ਝੋਲੀ ਪਾ ਲਿਆ ਤੇ ਮੇਰਾ ਸੁਖੀ ਬਸੇ ਮੋਰੋ ਪਰਿਵਾਰ, ਸਾਨੂੰ ਗੋਦ ਚ ਪਾ ਲਿਆ। ਹੁਣ ਸਾਹਿਬ ਦੇ ਗੋਦ ਚ ਬੈਠੇ ਰਹੋ ਪਾਏ, ਚਾਹੇ ਠੇਕਿਆਂ 'ਚ ਬੈਠੇ ਰਹੋ, ਤੁਹਾਡੀ ਮਰਜ਼ੀ। ਅਸੀਂ ਕਿਹੜਾ ਫਕੀਰਾਂ ਨੇ ਕੋਈ ਜ਼ੋਰ ਲਾਉਣਾ ਹੈਗਾ। ਤੇ ਆ ਮੇਰੀਆਂ ਭੈਣਾਂ ਸੰਗਤ ਹੁਮ ਹੁਮਾ ਕੇ ਹੋ ਝੱਟ ਲਾ ਲਓ ਮਾਇਆ ਦੀ ਡੱਬੀ ਚਾਲੋ ਘੋੜੇ ਨੇ, ਕਦੇ ਤਾਂ ਜੈਤੋਂ ਆਊਗੀ, ਕਦੇ ਤਾਂ ਬਣੂਗੀ। ਛੱਡ ਦੇ ਰਹਿਣੇ ਗੁਰਦੁਆਰਾ ਦਾ ਬਣਾ ਕੇ ਹਟਾਂਗੇ, ਮੁੜਦੇ ਕਿਹੜੇ ਸਹੀ। ਆਓ ਪੜੀਏ ਪਿਆਰ ਨਾਲ। ਹੋਏ ਕੱਲਾ ਜੰਨੇ ਚੜ ਗਿਆ ਤੂੰ, ਕੱਲਾ ਜੰਨੇ ਚੜ ਗਿਆ,
ਜੰਨੇ ਚੜ ਗਿਆ ਤੂੰ, ਕੱਲਾ ਜੰਨੇ ਚੜ ਗਿਆ।
ਸੰਗਤਾਂ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਦੋਂ ਅਜੀਤ ਸਿੰਘ ਗੜ੍ਹੀ ਚਮਕੌਰ ਤੋਂ ਮੇਰੇ ਦਾਤਾ ਜੀ ਧੰਨ ਹਾਂ, ਖਾਲਸੇ ਦਾ ਪਲਣਾ ਭੰਗੂੜੇ ਚ ਪਟਨਾ ਸਾਹਿਬ, ਕਾਲਜ ਖਾਲਸੇ ਦਾ ਆਨੰਦਪੁਰ, ਯੂਨੀਵਰਸਿਟੀ ਖਾਲਸੇ ਦੇ ਪੇਪਰ ਹੋਏ ਗੜ੍ਹੀ ਚਮਕੌਰ ਚ। ਉੱਥੇ ਮੇਰੇ ਮਾਲਕ ਦੇ ਚਰਨਾਂ 'ਚ ਬੇਨਤੀ ਕਰੀਏ, ਤੂੰ ਇਕੱਲੇ ਜੰਨੇ ਚੜ ਗਿਆ ਨਹੀਂ ਮੰਨਿਆ ਹਾੜਾ, ਮੈਂ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ, ਮੈਂ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ, ਹਾਂ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ।
ਦੁਸ਼ਮਣ ਦੇ ਦਲ ਫੂਕ ਫੂਕ ਨੂੰ, ਦੁਸ਼ਮਣ ਦੇ ਦਲ ਫੂਕ ਦੂੰ।
ਹਾਂ
ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ, ਮੈਂ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ।
ਉਹ ਕੱਲੇ ਹੀ ਜੰਗੇ ਚੜ ਗਿਆ ਨਾ ਮੰਨਿਆ ਹਾਰਾ, ਉਹ ਕੱਲਾ ਜੰਗੇ ਚੜ ਗਿਆ ਨਾ ਮੰਨਿਆ ਹਾਰਾ।
ਕਰ ਗਿਆ ਨਾ ਮੰਨਿਆ ਹਾਰਾ, ਵਾਲਾ ਕੱਲੇ ਜੰਗੇ ਚੜ ਗਿਆ ਨਾ ਮੰਨਿਆ ਹਾਰਾ।
ਉਹ ਨਾਤਾ ਚੌਂਕੀ ਖੂਨ ਦੀ ਮੇਰੇ ਵੀਰ ਨਾ, ਉਹ ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ। ਹਾਂ, ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ।
ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ, ਉਹ ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ।
ਉਹ ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ, ਉਹ ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ।
ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ, ਵਾਲਾ ਨਾਤਾ ਚੌਂਕੀ ਖੂਨ ਦੀ ਲਹੂ ਡੋਲ ਕੇ ਗਾਰਾ।
ਉਹ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ, ਮੈਂ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ।
ਬਣ ਕੇ ਚੰਗਿਆੜਾ, ਦੁਸ਼ਮਣ ਦੇ ਦਲ ਫੂਕ ਦੂੰ, ਦੁਸ਼ਮਣ ਦੇ ਦਲ ਫੂਕ ਦੂੰ। ਇਹ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ, ਕਹਿੰਦਾ ਦੁਸ਼ਮਣ ਦੇ ਦਲ ਫੂਕ ਦੂੰ ਬਣ ਕੇ ਚੰਗਿਆੜਾ।
ਮੋਹਨ ਸਨੇਹੀ ਪੰਛੀਆ ਓਏ ਬਣ ਮੌਤ ਦਾ ਲਾਰਾ, ਓਏ ਮੋਹਨ ਸਨੇਹੀ ਪੰਛੀਆ ਬਣ ਮੌਤ ਦਾ ਲਾਰਾ।
ਸਨੇਹੀ ਪੰਛੀਆ ਬਣ ਮੌਤ ਦਾ ਲਾਰਾ, ਮੋਹਨ ਸਨੇਹੀ ਪੰਛੀਆ, ਕਹਿੰਦਾ ਮੋਹਨ ਸਨੇਹੀ ਪੰਛੀਆ। ਇਹ ਮੋਹਨ ਸਨੇਹੀ ਪੰਛੀਆ ਬਣ ਮੌਤ ਦਾ ਲਾਰਾ, ਬਾਬਾ ਮੋਹਨ ਸਨੇਹੀ ਪੰਛੀਆ ਬਣ ਮੌਤ ਦਾ ਲਾਰਾ।
ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ। ਮੈਂ ਕੀ ਲੈਣਾ ਲੈਣਾ ਲੈਣਾ, ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ। ਮੈਂ ਕੀ ਲੈਣਾ ਲੈਣਾ ਲੈਣਾ,
ਮੈਂ ਕੀ ਲੈਣਾ ਜੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਹਿੰਮਤ ਨਾ ਮਤਿਆਰੇ, ਮੇਰੇ ਜਾਗੇ ਭਾਗ ਨਿਮਾਣੇ। ਕਹਿੰਦੇ ਹਿੰਮਤ ਨਾ ਮਤਿਆਰੇ, ਮੇਰੇ ਜਾਗੇ ਭਾਗ ਨਿਮਾਣੇ। ਪ੍ਰਭੂ ਤੇਰੀ ਤੂੰ ਵੀ ਜਾਣੇ, ਜੀਵਨ ਭਰ ਆਏ ਤੇਰਾ।
ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ। ਮੈਂ ਕੀ
ਲੈਣਾ ਲੈਣਾ ਲੈਣਾ, ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਸਾਹਿਬ ਤੂੰ ਐ ਕਰਨੀਆਂ ਬਾਲਾਂ, ਤੇਰੇ ਨਾਮ ਦੀ ਫੇਰਾਂ ਮਾਲਾ, ਹੋਏ ਹੋ ਕੇ ਮੈਂ ਮਤਵਾਲਾ, ਜੀਵਨ ਬਣ ਜੇ ਹੋ ਮੇਰਾ।
ਲੈਣਾ ਲੈਣਾ ਲੈਣਾ, ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਹਾਂ। ਮੈਂ ਕੀ ਲੈਣਾ ਲੈਣਾ ਲੈਣਾ, ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਮਿਲ ਜਾ ਤੇਗ ਤੇਰੀ ਦਾ ਦਾਤਾ, ਹੋ ਜਾ ਸਵਰਗਾਂ ਦੇ ਵਿੱਚ ਵਾਸਾ। ਮਿਲ ਜਾ ਤੇਗ ਤੇਰੀ ਦਾ ਦਾਤਾ, ਹੋ ਜਾ ਸਵਰਗਾਂ ਦੇ ਵਿੱਚ ਵਾਸਾ। ਵਿੱਚ ਡੇਰਾ।
ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਕੀ ਲੈਣਾ ਲੈਣਾ ਲੈਣਾ, ਮੈਂ ਕੀ ਲੈਣਾ ਪੀ ਕੇ ਪ੍ਰੇਮ ਪਿਆਲਾ, ਪੀ ਕੇ ਹੋਵਾਂ ਮਤਵਾਲਾ ਤੇਰਾ।
ਤੇਰੇ ਦਰ ਤੇ ਅਲਖ ਜਗਾਵਾਂ, ਪੱਲੂ ਗਲ ਦੇ ਵਿੱਚ ਮੈਂ ਪਾਵਾਂ, ਭੁੱਲਾਂ ਸਭ ਤੇ ਬਖਸ਼ਾਵਾਂ, ਆਸਰਾ ਸਤਿਗੁਰ ਜੀ ਤੇਰਾ।
ਪੀ ਕੇ ਪ੍ਰੇਮ ਪਿਆਲਾ, ਮਤਵਾਲਾ ਤੇਰਾ। ਮੈਂ ਕੀ ਲੈਣਾ ਲੈਣਾ।